ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਤੁਹਾਨੂੰ ਪਤਾ ਹੁਣ ਇੱਕ ਮੱਝ ਵੀਰੇ, ਜੋ ਕਿ ਮੱਝ ਵੀਰੇ 1.5 ਸਾਲ ਤੋਂ ਇਹ ਰਿਪੀਟ ਹੋ ਚੁੱਕੀ ਸੀ ਯਾਰ। ਬਾਰ-ਬਾਰ ਇਹ ਫਿਰੀ ਜਾ ਰਹੀ ਸੀ ਮੱਝ ਤੇ ਬਹੁਤ ਟੀਕੇ ਭਰਾ ਲਏ, ਬਹੁਤ ਕੁਛ ਕਰਤਾ ਹੋਇਆ। ਤੇ ਆਪਾਂ ਵੀਰੇ ਵਾਹਿਗੁਰੂ ਦੀ ਕਿਰਪਾ ਨਾਲ ਯਾਰ ਇੱਕ ਤਰੀਕਾ ਅਜ਼ਮਾਇਆ ਸੀ ਆਪਣੇ ਆਪ ਹੀ ਕਸ਼ਿਸ਼ ਲਾ ਕੇ ਇੱਕ, ਤੇ ਬਸ ਤੁੱਕਾ ਲੱਗਿਆ ਸੀ ਵੀਰੇ ਆਪਣੇ। ਤੈਨੂੰ ਦਿਖਾਉਂ ਹੋਰ ਪਸ਼ੂ ਜਿਹੜੇ ਰਹਿ ਗਏ ਉਹ ਚੀਜ਼ ਨਾਲ। ਤੇ ਪਹਿਲਾਂ ਆਪਣੇ ਪਸ਼ੂ ਵੀ ਬਹੁਤ ਰਿਪੀਟ ਹੋਏ ਨੇ, ਆਪਾਂ ਨੂੰ ਕਹੀਏ ਵੀ ਆਪਣੇ ਨਹੀਂ ਹੋਏ ਹੈਗੇ, ਆਪਾਂ ਕਿਉਂ ਕਰਦੇ ਆ। ਤੇ ਹੁਣ ਵੀਰੇ ਆਪਾਂ ਉਹ ਤਰੀਕਾ ਅਜ਼ਮਾਇਆ ਸੀਗਾ ਤੇ ਪਸ਼ੂ ਵੀਰੇ ਆਪਣੇ ਸਾਰੇ ਯਾਰ ਉਹ ਨਾਲ ਰਹਿ ਚੁੱਕੇ ਨੇ। ਹੁਣ ਵੀਰੇ ਮੇਰੇ ਪਿੰਡ ਮੱਝ, ਬਾਈ ਨੂੰ ਅਮਰੀਕ ਸਿੰਘ, ਤੇ ਇਹਨਾਂ ਦੇ ਇਹ ਮੱਝ ਰਿਪੀਟ ਹੋਈ ਹੋਈ ਸੀ। ਆਪਾਂ ਨੇ ਕੀਤਾ ਕੀ ਹੈ ਵੀਰੇ, ਇੱਕ ਆਪਾਂ ਸਾਨੂੰ ਪਹਿਲਾਂ ਵੀਰੇ ਭਰੀ ਆਪਾਂ ਮੈਟਰੀ ਭਰੀ ਸੀ। ਮੈਟਰੀ ਆਪਾਂ ਆਈਯੂ ਇੰਟਰਬੈਟਰੋਂ ਕੰਪਨੀ ਦੀ ਆਉਂਦੀ ਆ, ਤੇ ਆਪਾਂ ਇਹਦੇ ਉਹ ਭਰੀ ਸੀ। ਤੇ ਉਹ ਤੋਂ ਬਾਅਦ ਇਹ ਹੀਟ 'ਚ ਆਉਣ ਤੋਂ ਬਾਅਦ ਆਪਾਂ ਇਹ ਟੀਕਾ ਭਰਿਆ। ਉਹ ਤੋਂ ਬਾਅਦ ਆਪਣੇ ਇਹਦਾ ਕੀਤਾ ਕੀ ਆ ਹੋਰ, ਉਸ ਤੋਂ ਪਹਿਲਾਂ ਆਪਾਂ ਇਹਨੂੰ ਸਮਾਨ ਖਵਾਇਆ ਵੀਰੇ, CRS powder 2.5 kilo, ਵਰਦਾਨ ਪਾਊਡਰ 200 ਗ੍ਰਾਮ ਵਿੱਚ ਮਿਲਾਇਆ ਤੇ ਨਾਲ ਵੀਰੇ ਗਰਭਮਿੰਟ ਦੀਆਂ ਗੋਲੀਆਂ, ਗਰਭਮਿੰਟ ਦੀਆਂ ਗੋਲੀਆਂ ਪਾ ਕੇ ਤੇ ਇਹ ਮੰਨ ਘੱਟੋ ਘੱਟ ਉਸ ਤੋਂ ਬਾਅਦ ਇਹ 1.5 ਮਹੀਨੇ ਮਗਰੋਂ ਹੀਟ 'ਚ ਆਈ ਹੋਰ 2 ਮਹੀਨੇ ਮਗਰੋਂ। ਇਹ ਬਹੁਤ ਕਾਹਲੀ ਕਰ ਰਹੇ ਤੇ ਕਹਿੰਦੇ ਹੀਟ ਤੇ ਨਹੀਂ ਆ ਰਹੀ। ਤੇ ਉਸ ਤੋਂ ਬਾਅਦ ਦੇਖੋ ਅੱਜ ਆਪਾਂ ਇਹ ਚੈੱਕ ਕਰੀ ਆ ਤੇ 2 ਮਹੀਨੇ ਤੋਂ ਉੱਪਰ ਗੱਭਣ ਆ ਇਹ, ਟੀਕੇ ਟੂਕੇ ਆਪਾਂ ਇਹਦੇ ਲਾਤੇ। ਰਿਪੀਟਰ ਦਾ ਪੱਕਾ ਹੱਲ ਬਸ ਇਹੀ ਹੈ ਵੀਰੇ। ਸਾਰਿਆਂ ਨਾਲੋਂ ਪਹਿਲਾਂ ਜਿਹੜੇ ਪਸ਼ੂ ਰਿਪੀਟ ਹੋ ਚੁੱਕੇ ਨੇ, ਨਹੀਂ ਰਹਿ ਰਹੇ, ਉਹਨਾਂ ਨੂੰ ਆਪਾਂ ਨੇ ਇਹੀ ਪਾਉਣਾ ਵੀਰੇ, ਕਹਿੰਦੇ ਨੇ CS powder 2.5 kilo ਤੇ ਵਰਦਾਨ ਪਾਊਡਰ 100 ਗ੍ਰਾਮ, 200 ਗ੍ਰਾਮ ਵਿੱਚ ਮਿਕਸ ਕਰਨਾ ਹੈਗਾ। ਗਰਮਨ ਦੀ ਗੋਲੀ ਡੇਲੀ ਇੱਕ ਪਾਉਣੀ ਆ। ਗਰਮਨ ਦੀ ਗੋਲੀ ਤੁਸੀਂ ਵਿੱਚ ਮਿਲਾ ਵੀ ਸਕਦੇ ਹੋ, ਇਕੱਠੀਆਂ ਕੁੱਟ ਕੇ ਵਿੱਚ ਵੀ ਇਕੱਠੀਆਂ ਮਿਕਸ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੀ ਇਹ ਕੀਤੀ ਆ ਵੀਰੇ, ਉਹ ਕੀਤੀ ਆ ਬੀਰਾਬਲੀ ਦੀ। ਬੀਰਾਬਲੀ ਦਾ ਸੀਨ ਭਰਿਆ ਆਪਣੇ ਦੇ ਭਾਸਕਰ, ਦੋ ਟੀਕੇ ਭਰੇ ਇੱਕ ਅੱਜ ਇੱਕ ਕੱਲ੍ਹ, ਤੇ ਹੋਰ ਕੁਛ ਨਹੀਂ ਕੀਤਾ ਵੀਰੇ। ਤੇ ਰਹਿ ਗਈ, ਜੇ ਪਸ਼ੂ ਨਹੀਂ ਰਹਿ ਰਹੇ ਉਹ ਪੱਕਾ ਤਰੀਕਾ ਅਜ਼ਮਾ ਲਓ। ਤੇ ਹੁਣ ਆਪਣੇ ਪੱਕਾ ਤਰੀਕਾ ਹੀ ਰੱਖਣਾ ਗਾ। ਇਹ ਬਹੁਤ ਪੁਰਾਣਾ ਤਰੀਕਾ, ਪਹਿਲਾਂ ਕੰਮ ਕਰਦੇ ਉਦੋਂ ਆਪਾਂ ਯੂਜ਼ ਕਰਦੇ ਹੁੰਦੇ ਤੇ, ਤੇ ਜਿਉਂ ਜਿਉਂ ਵੱਡਾ ਬੰਦੇ ਨਵੇਂ ਆਪਣੇ ਆਈ ਜਾਂਦੇ ਨੇ ਯਾਰ, ਆਪਾਂ ਫਿਰ ਉਹ ਆਪਾਂ ਚੇਂਜ ਕਰ ਦਿੰਦੇ ਹਾਂ ਸਮਾਨ ਵੀ ਹੁਣ ਕਿਹੜਾ ਬੰਦਾ ਆਪਣੇ ਆਉਂਦਾ ਹੈਗਾ। ਤੇ ਇਹ ਚੀਜ਼ ਆਪਾਂ ਵੀਰੇ ਬਚਣ ਲਈ ਆਪਾਂ ਨੇ ਡੇਲੀ ਰੂਟੀਨ 'ਚ ਪਾਉਣੀ ਪਾਉਣਾ CRS। ਬਾਕੀ ਇਸ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਹਾਂਜੀ ਵੀਰੇ, ਤੁਹਾਨੂੰ ਇੱਕ ਆਪਾਂ ਹੁਣ ਕੱਟੀ ਹੋਰ ਦਿਖਾ ਦਈਏ। ਆਪਾਂ ਇਹ ਵੀ ਕੱਟੀ ਚੈੱਕ ਕਰੀ ਆ ਤੜਕੇ ਦਾ, ਆਪਾਂ ਜਿਹਨਾਂ ਵਿੱਚੋਂ ਕਹਿੰਦੇ ਗੱਭਣ ਨਿਕਲੇ ਜਾਂਦੇ ਨੇ। ਇਹ ਵੀਰੇ ਗੋਪੀ ਬੰਦੀ ਗੱਭਣ ਆ। ਖੜੀ ਵੀਰੇ ਛੱਤਪਾਲ ਆੜ੍ਹਤੀ ਆ ਵੀਰੇ, ਉੱਥੇ ਖੜੀ ਹੈ ਜੀ ਇਹ ਕੱਟੀ। ਤੇ ਰਹਿ ਵੀ ਵੀਰੇ ਮੈਂ ਪਹਿਲੀ ਵਾਰੀ ਗਈ, ਦੋ ਟੀਕੇ ਭਰੇ ਤੇ ਗੋਪੀ ਬੰਨ ਦੇ ਤੇ ਰਹਿ ਗਈ ਵੀਰੇ। ਤੇ ਬਾਕੀ ਵੀਰੇ ਤੁਸੀਂ ਦੇਖੋ ਕੱਟੀ ਆ ਜਿਹਦੇ ਫਲਵੈਰੀ ਹੋਈ ਪਈ ਆ ਨਾ। ਤੁਸੀਂ ਮੰਨ ਲਓ ਕਿਤੇ ਨਾ ਕਿਤੇ ਜਾ ਕੇ ਇਹਦਾ ਵੀ ਕਾਰਨ ਬਣਦਾ ਰਿਪੀਟ ਹੋਣ ਦਾ, ਤੇ ਕਾਪਰ ਤੇ ਜ਼ਿੰਕ ਦੀ ਫੁੱਲ ਘੱਟ ਪਈ ਹੋਈ ਆ। ਤੁਹਾਨੂੰ ਮੈਂ ਪਹਿਲਾਂ ਦੱਸਿਆ ਆਪਾਂ ਨੇ ਵੀ ਡੀਨ ਵਿੱਚ ਪਾਊਡਰ ਪਾਓ ਹਨਾ, ਤੇ ਉਹਦੇ ਕਰਕੇ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆਪਾਂ ਨੂੰ। ਹੁਣ ਦੇਖੋ ਇਹਨੂੰ ਆਪਾਂ ਕਾਲੀ ਕਰਨੀ, ਪਹਿਲਾਂ ਬਹੁਤ ਕਾਲੀ ਹੋ ਗਈ, ਆਪਾਂ ਇਹਨੂੰ ਡੇਲੀ ਬੋਈਮਨ GL CS powder ਪਾ ਰਹੇ ਹਾਂਗੇ। ਤੇ ਆਪਾਂ ਇਹ ਚੀਜ਼ਾਂ ਬਚਾਉਣ ਲਈ ਪਹਿਲੀ ਪਾਊਡਰ ਸ਼ੁਰੂ ਕਰੀਏ ਤਾਂ ਕਿ ਪਸ਼ੂ ਆਪਣੇ ਰਿਪੀਟ ਨਾ ਹੋਣ।
ਜੇ ਪਹਿਲਾਂ ਆਪਾਂ ਵੀਡੀਓ ਪਾਈ ਤੀ ਜਾ ਕੇ ਤੜਕੇ ਸਵੇਰੇ ਸੁਬਾਹ ਵੀ ਉਹ ਮਤਲਬ 2 ਸਾਲ ਤੋਂ ਰਿਪੀਟਰ ਸੀ ਮੱਝ ਤੇ ਉਹ ਇਹਨੇ। ਤੇ ਹੁਣ ਅੱਜ ਆਪਾਂ ਮੱਝਾਂ ਚੈੱਕ ਕਰ ਰਹੇ ਹਾਂ, ਇੱਕ ਹੋਰ ਚੈੱਕ ਕਰੀਏ, ਇਹ ਵੀ ਗੱਭਣ ਨਿਕਲੀ। ਤੇ ਇਹਨੂੰ ਵੀ ਆਪਾਂ ਟੀਨ 'ਚ ਪਾਊਡਰ ਪਾਇਆ ਲਗਾਤਾਰ, ਜਮੀ ਨਹੀਂ ਬੰਦ ਕੀਤਾ ਹੈਗਾ ਟੀਕਾ। ਤੇ ਆਪਾਂ ਇਹ ਚੈੱਕ ਕਰੀਏ, ਇਹ ਵੀ ਗੱਭਣ ਆ। ਆਪਾਂ ਵੀ ਇਹਨੂੰ ਸੀਐਸ ਪਾਊਡਰ ਸਟੀਨ 'ਚ ਪਾਇਆ ਹੈਗਾ, ਜਮੀ ਨਹੀਂ ਬੰਦ ਕੀਤਾ ਹੈਗਾ। ਤੇ ਸਾਰੇ ਪਸ਼ੂ ਇਹਨੇ ਰੱਖੇ ਹੋਏ ਨੇ। ਸਟੀਨ 'ਚ ਪਾਊਡਰ ਪਾਉਣ ਨਾਲ ਵੀਰੇ ਮੰਨ ਲਓ ਪਸ਼ੂ ਆਪਣੇ ਰਿਪੀਟ ਹੋਣ ਤੋਂ ਬਚਦੇ ਨੇ ਯਾਰ। ਜਿਹੜਾ ਬਹੁਤ ਵਾਰ ਰਿਪੀਟ ਹੋ ਗਿਆ, ਤੁਹਾਨੂੰ ਦੱਸਿਆ ਆਪਣੇ ਉਹਦਾ ਫਾਰਮੂਲਾ ਤੁਸੀਂ ਕੀ ਯੂਜ਼ ਕਰਨਾ ਹੈਗਾ। ਆਪਾਂ ਵੀਰੇ ਅੱਜ ਪਸ਼ੂ ਆਪਾਂ ਚੈੱਕ ਕਰਦੇ ਤੜਕੇ ਦੇ 14, 15 ਤੇ ਆਹ ਵੀਰੇ ਕੱਟੀ 16ਵੀਂ ਹੈਗੀ। ਪਹਿਲਾਂ ਦੋ ਚੈੱਕ ਕਰਨੇ, ਉਹ ਵੀ ਗੱਭਣ ਨੇ ਤੇ ਹੁਣ ਦੇਖਦੇ ਆ। ਤੇ ਬਾਕੀ ਵੀਰੇ ਲਓ ਜੀ, ਮੱਝ ਝੋਟੀ ਲੂਣ ਇਹ ਵੀ ਗੱਭਣ ਹੈਗੀ ਤੇ ਇਹਨਾਂ ਨੇ ਲਗਾਤਾਰ ਪਾਊਡਰ ਪਾਈ ਗਏ ਨੇ ਤੇ ਸਾਰੇ ਪਸ਼ੂ ਰਹਿ ਗਏ। ਤੜਕੇ ਦੇ ਆਪਣੇ ਵੀਰੇ 16 ਪਸ਼ੂ ਚੈੱਕ ਕਰਤੇ, 16 16 ਗੱਭਣ ਨੇ ਤੇ ਇੱਕ ਵੀਰੇ ਆਪਾਂ ਖਾਲੀ ਤੀ। ਬਸ ਜੀ।
ਯਾਰ ਕਰਨੀ ਮਾੜੀ ਜਿਹੀ ਦੇਖ।
ਕਿਹੜੀ ਜੀ?
ਬੋਲੀ ਵੀ ਨਹੀਂ ਸਹੀ।
ਉਹ ਜੀ। ਲੈ ਤੇ ਇੱਕ ਬਈ ਆਪਾਂ ਕੱਟੀ ਹੋਰ ਦੇਖਦੇ ਆਪਾਂ ਹੁਣ। ਇਹ ਆਪਾਂ ਚੈੱਕ ਕਰ ਰਹੇ ਹਾਂ ਵੀ ਇਹ ਹੀਟ ਚ ਹੈਗੀ। ਤੇ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਤੁਹਾਨੂੰ ਗਾਂ ਦਿਖਾ ਦਈਏ। ਜੋ ਗਾਂ ਦੇ ਕਹਿੰਦੇ ਘੁੰਡ ਤੇ ਮੈਂ ਚੱਕਣ ਦੇਖੋ। ਤੇ ਇਹਨੂੰ ਵੀਰੇ ਮੈਗਨੀਸ਼ੀਅਮ ਦੀ ਘਾਟ ਪੈ ਚੁੱਕੀ ਹੈ ਤੇ ਗਾਂ ਵੀ ਸੂਣ ਵਾਲੀ ਆ। ਸੂਣ ਵਾਲੇ ਤੁਹਾਨੂੰ ਪਤਾ ਘਾਟ ਤਾਂ ਪਈ ਜਾਂਦੀ ਆ। ਜੇ ਪਹਿਲੀ ਵੀਰੇ ਚੀਜ਼ ਦਾ ਹੱਲ ਕਰ ਲਈਏ ਤਾਂ ਲੋੜ ਨਹੀਂ ਪੈਂਦੀ। ਹੁਣ ਦੇਖਦੇ। ਲਓ ਜੀ ਦੋਸਤੋ, ਆਪਾਂ ਲੱਗੇ ਹਾਂ ਹੁਣ ਪਾਉਣ ਸੀਮਨ ਵੀਰਾਵਲੀ ਦਾ, ਜਿਹਦੇ ਬਹੁਤ ਅੱਛੇ ਰਿਜ਼ਲਟ ਨੇ ਤੇ ਬਹੁਤ ਵਧੀਆ ਸੀਮਨ ਬੈਂਕ ਹੈਗੀ। ਤੜਕੇ ਵੀਰੇ ਆਪਾਂ ਨੂੰ ਦੱਸਿਆ ਸੀ ਵੀਰੇ ਆਪਾਂ ਵੀ ਇਹਨਾਂ ਬੋਲੇ ਤੇ ਵੀਡੀਓ ਵਿੱਚ ਆਹ ਟੀਕਾ ਭਰਿਆ ਆਪਾਂ, ਇਹਦੇ ਆਹ ਭਰਿਆ। ਤੇ ਹੁਣ ਆਪਾਂ ਜੇ ਮਹਾਵੀਰ ਵੀ ਪਵਾ ਰਹੇ ਹਾਂ, ਭੀਸ਼ਮ ਵੀ ਪਵਾ ਰਹੇ ਹਾਂ, ਸ਼ੂਰਵੀਰ, ਸ਼ਕਤੀ ਸੀਮਨ, ਅਭਿਮਨਿਊ, ਸਾਰੇ ਸੀਮਨ ਪਵਾ ਰਹੇ ਹਾਂ ਵੀਰਾਵਲੀ ਦੇ। ਅੱਛੇ ਰਿਜ਼ਲਟ ਨੇ ਵੀਰਾਵਲੀ ਦੇ ਤੇ ਬਹੁਤ ਵਧੀਆ ਬੱਚੇ ਆ ਰਹੇ ਨੇ, ਬਹੁਤ ਸਿਆਣੇ ਬੱਚੇ ਆਉਂਦੇ ਨੇ। ਤੇ ਲਓ ਜੀ।
30 ਇਹ ਪਾ ਦਿਓ, 30 HF ਦੇ 40 4 ਸੰਮੀ ਪਾ ਦਿਓ ਤੇ ਬਾਕੀ ਫਿਰ ਭੀਸ਼ਮ ਪਵਾਵਾਂਗੇ।
ਉਹ ਜਿਹੜਾ ਭੀਸ਼ਮ ਆਪਣਾ ਕੱਟਨੇ ਕੱਟਾ ਦੂਜੇ ਨੰਬਰ ਤੇ ਆਇਆ ਜੀ। ਆਪਣਾ ਸੀਮਨ ਇਹ ਪਾਇਆ ਗਿਆ ਸੀ ਆਪਾਂ ਨੂੰ ਭਾਈ ਸਾਹਿਬ ਜੀ। ਲਓ ਜੀ। ਲਓ ਜੀ ਵੀਰੇ, ਆਪਾਂ ਤੁਹਾਨੂੰ ਇੱਕ ਹੋਰ ਮੱਝ ਦਿਖਾ ਦਈਏ ਤੇ ਇਹ ਵੀ ਗੋਪੀ ਤੋਂ ਗੱਭਣ ਹੈਗੀ ਤੇ ਆਪਣਾ ਦਸਤਾਰ ਵੀ ਇਹ ਚੈੱਕ ਕਰੀਏ ਤੜਕੇ ਦੀ। ਤੇ ਬਾਕੀ ਇਹ ਦੇਖੋ ਵੀ ਤਾਰਾਂ ਦੇ ਗਈ ਫਿਰ ਵੀ ਜੀ ਟੀਕਾ ਭਰਨ ਤੋਂ ਬਾਅਦ ਵੀ, ਪਰ ਹੈ ਅੱਜ ਗੱਭਣ ਚੈੱਕ ਕਰੀਏ ਆਪਣਾ। ਅੱਜ ਨੂੰ ਟਾਈਮ ਹੋ ਗਿਆ ਵੀਰੇ 40 ਦਿਨ। ਠੀਕ ਹੈ, ਚੈੱਕ ਆਪਾਂ ਕਰੀਏ ਕਿੱਥੇ ਗਲਵਜ਼, ਗਲਵਜ਼ ਆ ਪਿਆ ਜੀ, ਇਹ ਸਬੂਤ ਆ।